ਇਸੇ ਤਰ੍ਹਾਂ ਜਿਹੜੇ ਮਨ ਨੂੰ ਜਗਾ ਲੈਂਦੇ ਉਹਨਾਂ ਨੂੰ ਕਹਿੰਦੇ ਆ ਸੰਤ ਕਿਉਂਕਿ ਜਾਗਣਾ ਜਾਗਰ ਨੀਕਾ ਹਰ ਕੀਰਤਨ ਮੈਂ ਜਾਗਣਾ ਸਰੀਰ ਜਾਗਦੇ ਐ ਮਨ ਜਨਮਾ ਤੋਂ ਸੁਤਾ ਪਿਆ ਜੀ ਤੇ ਗੁਰਬਾਣੀ ਵੀ ਇਸ ਸਰੀਰ ਨੂੰ ਜਗਾਉਣ ਦੀ ਕਿਤੇ ਗੱਲ ਨਹੀਂ ਕਹੀ ਮਾਰੇ ਬਾਣੀ ਕਹਿੰਦੇ ਜਾਗ λεਹੁ ਰੇ ਮਨਾ ਜਾਗ λεਹੁ ਕਹਾ ਗਾਫਲ ਸੋਇਆ ਜਾਗ ਰੇ ਮਨ ਜਾਗਣ ਹਾਰੇ ਏ ਜਾਗਣ ਹਾਰਿਆ ਮਨਾ ਜਾਗ ਪੋ ਕਈ ਵਾਰਾ ਜਾਗਦੇ ਹੁੰਨੇ ਆ ਧਿਆਨ ਨਹੀਂ ਦਿੰਦੇ ਬੰਦਾ ਕਹਿੰਦਾ ਸੁੱਤਾ ਸੀ ਮੈਂ ਤੈਨੂੰ ਉਹਨਾ ਗੱਲ ਕਹੀ ਹੈ ਹਾਲਾਂਕਿ ਉਹ ਜਾਗਦਾ ਸੀ ਕਿਉਂਕਿ ਮਨ ਸੌ ਗਿਆ ਮਨ ਹੋਰ ਪਾਸੇ ਲੱਗ ਗਿਆ ਜਿਹੜੇ ਜਾਗ ਕੇ ਪਹਿਰਾ ਦੇਣ ਵਾਲੇ ਨੇ ਉਹਨਾਂ ਦੇ ਲਾਗੇ ਨਾ ਤੇ ਨਿੰਦਿਆ ਆਉਂਦੀ ਜੇ ਔਰ ਨਾ ਹੀ ਜਿਹੜਾ ਕਰੋਧ ਹੈ ਇਹਨੂੰ ਮੌਕਾ ਮਿਲਦਾ ਜੇ ਤੇ ਨਾ ਲੋ ਵੀ ਝਪਟ ਮਾਰ ਸਕਦਾ ਹੈ ਇਹਨਾਂ ਦਾ ਕਿੱਥੇ ਵਾਸਾ ਹੈ ਜਿੱਥੇ ਰੱਬ ਦੇ ਪਿਆਰੇ ਦੀ ਸੇਵਾ ਨਹੀਂ ਤੇ ਵੈਗੁਰੂ ਦੀ ਬੰਦਗੀ ਨਹੀਂ ਉੱਥੇ ਵਸਦੇ ਨੇ ਇਹ ਜਿੰਨੇ ਵਿਰੋਧੀ ਨੇ